ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਖਤ ਬਹਿ ਤਖਤ ਹੈ ਕਿ ਲਾਇਕ ਪੰਚ ਸਮਾਏ ਗੁਰਮਤ ਪਾਏ ਕ ਤਖਤ ਰਾਜਾ ਸੇ ਬਹਿ ਜੇ ਤਖਤੇ ਲਾਇਕ ਹੋਈ ਵੱਡਾ ਤੇਰਾ ਦਰਬਾਰ ਸੱਚਾ ਤੁੱਧ ਤਖਤ ਸ਼ਿਰ ਸ਼ਾਹ ਪਾਦਸ਼ਾਹ ਨਿਚਲ ਚੌਰ ਛਤ ਅੱਜ ਮੇਰੀ ਪੀਰੀ ਦੇ ਮਾਲਕ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਦਸ਼ਾਹ ਮਹਾਰਾਜ ਜੀ ਨੇ ਚਾਹੇ ਦਾਦੇ ਸਰਤਾਜ ਪੰਚਮ ਪਾਦਸ਼ਾਹ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸ਼ਹਾਦਤ ਤੋਂ ਕਰਵਟ ਲੈ ਕੇ ਸਤਿਗੁਰੂ ਸੱਚੇ ਪਾਦਸ਼ਾਹ ਮਹਾਰਾਜ ਜੀ ਨੇ ਨਿਰਾਸ਼ ਹੋ ਚੁੱਕੀ ਮਨੁੱਖਤਾ ਦੇ ਹਿਰਦਿਆਂ ਦੇ ਅੰਦਰ ਇੱਕ ਨਵਾਂ ਦੀਪ ਜਗਾਉਂਦੇ ਹੋਏ ਦਿੱਲੀ ਤੱਕ ਤੋਂ ਉੱਚਾ ਅਕਾਲ ਦਾ ਤਖਤ ਰਚਿਆ ਜਿਸ ਦੀ ਸਿਰਜਣਾ ਮੀਰੀ ਪੀਰੀ ਦੇ ਮਾਲਕ ਸਾਹਿਬ ਸਤਿਗੁਰੂ ਸੱਚੇ ਪਾਦਸ਼ਾਹ ਮਹਾਰਾਜ ਜੀ ਨੇ ਪਹਿਲੀ ਇੱਟ ਅਕਾਲ ਤਖਤ ਸਾਹਿਬ ਦੀ ਨੀਂਹ ਦੇ ਵਿੱਚ ਆਪ ਰੱਖੀ ਤੇ ਉਸ ਤੋਂ ਬਾਅਦ ਕਿਸੇ ਹੀ ਰਾਜ ਨੇ ਹੱਥ ਲਗਾਇਓ ਬੁੱਢਾ ਔਰ ਗੁਰਦਾਸ ਬਣਾਇਓ ਪੀਰੀ ਪੀਰੀ ਦੇ ਮਾਲਕ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਮਹਾਨ ਤਖਤ ਦੀ ਸੰਪਾਦਨਾ ਕਰਕੇ ਪਾਵਨ ਤਖਤ ਦੇ ਉੱਪਰ ਬਰਾਜਮਾਨ ਹੋਏ ਪੀਰੀ ਤੇ ਪੀਰੀ ਦੀ ਸ੍ਰੀ ਸਾਹਿਬਾਂ ਧਾਰਨ ਕੀਤੀਆਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਿੱਖ ਸੰਗਤਾਂ ਦੇ ਨਾਮ ਹੁਕਮਨਾਮੇ ਜਾਰੀ ਕੀਤੇ ਕਿ ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਘਰ ਦੀ ਖੁਸ਼ੀ ਲੈਣੀ ਏ ਉਹ ਚੰਗੀ ਜਵਾਨੀ ਆਪਣੇ ਪਰਿਵਾਰਾਂ ਵਿੱਚੋਂ ਚੰਗੀ نسل ਦੇ ਘੋੜੇ ਤੇ ਚੰਗੇ ਸ਼ਾਸਤਰ ਭੇਟਾ ਕਰਨ ਮੇਰੀ ਪੀੜੀ ਦੇ ਮਾਲਕ ਸਤਿਗੁਰੂ ਗੁਰੂ ਅਰਗਵਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਸ਼ਾਸਤਰ ਧਾਰੀ ਫੌਜ ਤਿਆਰ ਕੀਤੀ ਜ਼ੁਲਮ ਦੇ ਖਿਲਾਫ ਜ਼ਾਬਰ ਨੂੰ ਦੰਦ ਦੇਣ ਵਾਸਤੇ ਅਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਨਾਥਮਲ ਤੇ ਅਬਦੁੱਲ ਢਾਡੀਆਂ ਨੂੰ ਮਾਣ ਸਨਮਾਨ ਦੇ ਕੇ ਪਿਆਰ ਦੇ ਕੇ ਉਹਨਾਂ ਦੇ ਅੰਦਰ ਨਵੀਂ ਰੂਹ ਪੋਕੀ ਜਿਨ੍ਹਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਬਖਸ਼ਿਸ਼ ਕੀਤੇ ਹੋਏ ਮੇਰੀ ਪੀਰੀ ਦੇ ਸਿਧਾਂਤ ਨੂੰ ਵਰ ਦੇ ਰਾਹੀਂ ਇਤਿਹਾਸ ਦੇ ਰਾਹੀਂ ਉਜਾਗਰ ਕੀਤਾ ਜੋ ਮਰਜ਼ਾਦਾ ਜਿਹੜੀ ਹੈ ਚੱਲ ਰਹੀ ਹੈ ਸੋ ਅੱਜ ਦੇ ਸ਼ੁਭ ਦਿਹਾੜੇ ਦੀਆਂ ਸਮੂਹ ਗੁਰੂ ਨਾਨਕ ਨਾਮਲੇਵਾ ਸਿੱਖ ਸੰਤਾਂ ਨੂੰ ਬਹੁਤ ਬਹੁਤ ਵਧਾਈਆਂ ਕੱਟੇ ਦਿੱਤਾ ਗਿਆ ਇਲਜ਼ਾਮ ਜਿਹੜੇ ਨੇ ਉਹ ਨਿਆਂ ਸਿੰਘ ਤੇ ਮਾਣ ਦੇ ਵਿੱਚ ਦੋ ਬੱਚਿਆਂ ਦੇ ਉੱਤੇ ਲੱਗੇ ਨੇ ਉਹ ਲੜਕੀ ਦੱਸਿਆ ਜਾ ਰਿਹਾ ਸੀ ਕਿ ਸੋਸ਼ਲ ਮੀਡੀਆ ਉੱਤੇ ਲੱਚਰਤਾ ਫੈਲਾਉਂਦੀ ਸੀ ਕਿ ਪੰਜਾਬੀਆਂ ਨੂੰ ਬਦਨਾਮ ਕੀਤਾ ਜਾਂਦਾ ਸੀ ਤਾਂ ਕੀ ਕਹਿਣਾ ਚਾਹੋਗੇ ਜੀ ਅੱਜ ਦਾ ਦਿਨ ਇਸ ਕਾਰਜ ਵਾਸਤੇ ਵਿਸ਼ੇਸ਼ਤਾ ਦਾ ਦਿਹਾੜਾ ਹੈ ਜਿੱਥੇ ਸਤਿਗੁਰੂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਪਾਵਨ ਤਖਤ ਰਜਿਆ ਉੱਥੇ ਸਾਨੂੰ ਇਹ ਲਚਰਤਾ ਭਰੇ ਗੀਤ ਤੇ ਗੰਦਗੀ ਤੋਂ ਦੂਰ ਰਹਿਣ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਉਪਦੇਸ਼ ਕੀਤਾ ਕਿ ਮੇਰੇ ਮੋਹਨ ਇਹ ਸਾਖ ਸਾਖਪਨਾਦ ਜਿਹੜੇ ਗੀਤ ਨੇ ਇਹ ਸਾਡੇ ਸਰਵਨਾ ਦੇ ਅੰਦਰ ਨਹੀਂ ਪਾਣੇ ਚਾਹੀਦੇ ਭਾਵ ਸਾਡੀ ਸਿੱਖ ਨੌਜਵਾਨੀ ਨੂੰ ਨਹੀਂ Hindu Musliman ਤੇ ਸਮੁੱਚੇ ਵਰਗ ਦੇ ਨੌਜਵਾਨਾਂ ਨੂੰ ਇਹ ਗੰਦੇ ਗੀਤ ਨਹੀਂ ਸੁਣਨੇ ਚਾਹੀਦੇ ਪਰ ਜਿਹੜੇ ਇਹੋ ਜਿਹੇ ਲੋਕ ਕਾਰਜ ਕਰਦੇ ਨੇ ਕਿਸੇ ਹੋਰ ਧਰਮ ਦੇ ਵਿੱਚੋਂ ਆਪਣਾ ਨਾਮ ਚੇਂਜ ਕਰਕੇ ਸਿੱਖ ਕੌਮ ਨੂੰ ਬਦਨਾਮ ਕਰਦੇ ਨੇ ਉਹਨਾਂ ਦੇ ਨਾਲ ਤੇ ਭਾਈ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਹੈ ਕੋਈ ਗਲਤ ਨਹੀਂ ਹੋਇਆ ਇਹ ਪਹਿਲਾਂ ਵੀ ਹੁੰਦਾ ਹੈ ਤੇ ਹੁਣ ਵੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ ਕਿ ਸਮੁੱਚੀ ਮਨੁਸ਼ਤਾ ਨੂੰ ਜਿੱਥੇ ਸਰਬਸਾਂਝੀ ਵਾਲਤਾ ਦਾ ਇਹ ਘਰ ਹੈ ਗੁਰੂ ਨਾਨਕ ਦਾ ਘਰ ਆਪਣੇ ਕੰਠ ਨਾਲ ਲਾਉਂਦਾ ਹੈ ਗਲੇ ਨਾਲ ਲਾਉਂਦਾ ਹੈ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ ਗਾਵੋ ਸੱਚੀ ਬਾਣੀ ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ ਇਸ ਤਖਤ ਦੇ ਉਤੋਂ ਜਦੋਂ ਜਦੋਂ ਵੀ ਕਿਸੇ ਨਾਲ ਜ਼ੁਲਮ ਹੋਇਆ ਭਾਵੇਂ ਕਿਸੇ ਪੰਡਤ ਦੀ ਘਰ ਵਾਲੀ ਨੂੰ ਝਾਲਮਾ ਨੇ ਚੁੱਕ ਕੇ ਆਪਣੇ ਹਰਮਾਂ ਦੇ ਵਿੱਚ ਆਪਣੇ ਮਹਿਲਾਂ ਵਿੱਚ ਪਾਇਆ ਤੇ ਗੁਰੂ ਕਾ ਖਾਲਸਾ ਛੜਾ ਕੇ ਲੈ ਕੇ ਆਉਂਦਾ ਰਿਆ ਗੁਰੂ ਕੇ ਸਿੱਖ ਵੀ ਛੜਾ ਕੇ ਲੈ ਕੇ ਆਉਂਦੇ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ